Aam Aadmi Party ਅੱਜ ਭਾਈ ਸਾਹਿਬ ਨੇ ਕਲੀਅਰ ਕਰਤਾ ਕਿ giani zail singh ਦਾ ਗ੍ਰੈਂਡਸਨ ਇੰਦਰਜੀਤ ਸਿੰਘ ਤੇ aam aadmi party duplicate grandson ਨਾਲ ਹੀ ਕੰਮ ਚਲਾਈ ਜਾਂਦੇ ਆ। ਮੈਂ ਚੈਲੰਜ ਕਰਦਾ ਸਾਰਿਆਂ ਨੂੰ, ਇਹਨਾਂ ਪ੍ਰਕਾਸ਼ ਸਿੰਘ ਬਾਦਲ ਤਾਂ ਹੁਣ ਰਹੇ ਨਹੀਂ, ਮੈਂ sukhbir badal ਨੂੰ ਚੈਲੰਜ ਕਰਦਾ, ਅਗਰ ਉਹ ਇੱਕ ਦੱਸ ਦੇ ਕਿਹੜੇ ਪੰਨੇ ਤੇ ਗੁਰੂ ਸਾਹਿਬ ਦੀ ਕਿਹੜੀ ਬਾਣੀ ਲਿਖੀ ਹੋਈ ਉਹ ਦੱਸ ਦੇ ਤਾਂ ਮੈਂ ਰਾਜਨੀਤੀ ਛੱਡ ਦਾਂਗਾ।
ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਬਿਆਨ ਕਰਕੇ ਕਸੂਤੀ ਫਸੀ ਕਾਂਗਰਸ ਅੱਜ ਮਰਹੂਮ ਰਾਸ਼ਟਰਪਤੀ giani zail singh ਦੇ ਪੋਤੇ ਨੂੰ ਤਰਨ ਤਾਰਨ ਜ਼ਿਮਨੀ ਚੋਣ ਦੇ ਮੈਦਾਨ ਵਿੱਚ ਲੈ ਆਈ। ਲਿਆਉਣਾ ਤਾਂ ਕਾਂਗਰਸ ਮਰਹੂਮ ਗ੍ਰਹਿ ਮੰਤਰੀ buta singh ਦੇ ਪੁੱਤ ਜਾਂ ਧੀ ਨੂੰ ਵੀ ਚਾਹੁੰਦੀ ਹੋਏਗੀ, ਪਰ ਪੁੱਤ ਨੇ ਹੀ ਰਾਜਾ ਵੜਿੰਗ ਖਿਲਾਫ FIR ਦਰਜ ਕਰਾਈ ਹੈ, ਜਿਸ ਕਰਕੇ ਇਹ ਸੰਭਵ ਨਹੀਂ ਹੋ ਸਕਿਆ। ਵੈਸੇ buta singh ਹੋਰਾਂ ਦੀ ਧੀ ਹਰਕੀਰਤ ਕੌਰ ਨੇ ਲੰਘੀਆਂ ਵਿਧਾਨ ਸਭਾ ਚੋਣਾਂ ਸਮੇਂ ਜਗਰਾਉਂ ਵਿਧਾਨ ਸਭਾ ਹਲਕੇ ਵਿੱਚ ਕਾਫੀ ਸਰਗਰਮੀ ਦਿਖਾਈ ਸੀ। ਉਹਨਾਂ ਆਪਣੀ ਰਿਹਾਇਸ਼ ਜਗਰਾਉਂ ਲਿਆਂਦੀ ਅਤੇ ਇਸੇ ਹਲਕੇ ਤੋਂ ਕਾਂਗਰਸ ਦੀ ਟਿਕਟ ਉੱਤੇ ਦਾਅਵਾ ਠੋਕਿਆ। ਟਿਕਟ ਨਾ ਮਿਲਣ ਤੋਂ ਬਾਅਦ ਹਰਕੀਰਤ ਕੌਰ ਵੀ ਕਿਧਰੇ ਗਾਇਬ ਹੋ ਗਏ। ਇਸ ਲਈ ਕਾਂਗਰਸ ਕੋਲ ਬਚਿਆ giani zail singh ਦਾ ਪਰਿਵਾਰ। ਬਸ ਫੇਰ ਕੀ ਸੀ, ਕਾਂਗਰਸ ਨੇ ਲਿਆ ਖੜਾ ਕੀਤਾ ਸਾਹਮਣੇ giani zail singh ਦਾ ਪੋਤਾ inder ਜ਼ੈਲ ਸਿੰਘ। ਇਹ inder ਜ਼ੈਲ ਸਿੰਘ ਤਾਂ ਦਾਅਵਾ ਕਰ ਰਿਹਾ ਕਿ ਉਹੀ giani zail singh ਦਾ ਅਸਲ ਪੋਤਾ ਹੈ, ਜਦਕਿ aam aadmi party ਤਾਂ ਨਕਲੀ ਪੋਤਾ ਚੁੱਕੀ ਫਿਰਦੀ ਹੈ। ਇਸ ਤੋਂ ਉਹਨਾਂ ਦਾ ਭਾਵ ਪੰਜਾਬ ਵਿਧਾਨ ਸਭਾ ਦੇ speaker kultar singh sandhwan ਤੋਂ ਸੀ, ਜਿਹੜੇ ਆਪਣੇ ਆਪ ਨੂੰ giani zail singh ਦਾ ਪੋਤਾ ਹੋਣ ਦਾ ਦਾਅਵਾ ਕਰਦੇ ਨੇ। ਹੁਣ ਤੁਸੀਂ ਆਹ ਨਕਲੀ ਅਤੇ ਅਸਲੀ ਵਾਲੀ video ਦੇਖਣ ਲਈ ਕਾਹਲੇ ਹੋਵੋਗੇ, ਜੋ ਕਿ ਸਾਨੂੰ ਪਤਾ ਹੈ ਅਤੇ ਅਸੀਂ ਇਹ video ਦਿਖਾਉਣੀ ਵੀ ਹੈ। ਪਰ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਹੋਰ ਬੜੀ ਦਿਲਚਸਪ ਗੱਲ ਵੀ ਦੱਸਣੀ ਚਾਹਾਂਗੇ। ਇਹੋ inder ਜ਼ੈਲ ਸਿੰਘ ਪਹਿਲਾਂ ਇੰਦਰਜੀਤ ਸਿੰਘ ਦੇ ਨਾਂ ਨਾਲ ਜਾਣੇ ਜਾਂਦੇ ਸਨ। ਹੁਣ ਤੁਸੀਂ ਕਹਿਣਾ ਕਿ ਨਾਮ 'ਚ ਇੰਨਾ ਕੁ ਫਰਕ ਕੀ ਮਾਇਨੇ ਰੱਖਦਾ ਹੈ? ਨਹੀਂ ਜੀ, ਨਾਮ ਵਿੱਚ inder ਅਤੇ ਇੰਦਰਜੀਤ ਮਾਇਨੇ ਨਹੀਂ ਰੱਖਦਾ, ਸਗੋਂ ਇਹੋ ਸ਼ਖਸ inder ਸਿੰਘ ਦੇ ਨਾਂ ਨਾਲ 2021 ਵਿੱਚ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਇਆ ਸੀ। ਉਦੋਂ ਇੰਦਰਜੀਤ ਸਿੰਘ ਨੇ ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਅਤੇ ਇੱਕ ਹੋਰ ਸਿੱਖ ਭਾਜਪਾ ਆਗੂ ਆਰਪੀ ਸਿੰਘ ਦੀ ਮੌਜੂਦਗੀ ਵਿੱਚ ਭਾਜਪਾ ਜੁਆਇਨ ਕੀਤੀ ਸੀ। ਵੈਸੇ ਭਾਰਤੀ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਨਾਲ ਵੀ ਉਹਨਾਂ ਦੀਆਂ ਤਸਵੀਰਾਂ ਮਿਲ ਜਾਣਗੀਆਂ। ਜੇਪੀ ਨੱਡਾ ਨੇ ਵੀ ਉਹਨਾਂ ਦੇ ਸਿਰੋਪਾ ਪਾ ਕੇ ਭਾਜਪਾ ਵਿੱਚ ਸਵਾਗਤ ਕੀਤਾ ਸੀ। ਖੈਰ, ਹੁਣ ਕਾਂਗਰਸ ਨੂੰ ਉਹਨਾਂ ਦੀ ਔਖੇ ਸਮੇਂ ਵਿੱਚ ਲੋੜ ਪਈ ਤਾਂ ਉਹ ਸਿੱਧਾ ਤਰਨਤਾਰਨ ਜ਼ਿਮਨੀ ਚੋਣ ਵਿੱਚ ਕਾਂਗਰਸ ਦੇ ਮੁੱਖ ਦਫ਼ਤਰ ਵਿੱਚ ਆ ਪ੍ਰਗਟ ਹੋਏ। ਬਾਕੀ ਤੁਸੀਂ ਦੇਖ ਲਓ ਉਹਨਾਂ giani zail singh ਦੇ ਅਸਲੀ ਅਤੇ ਨਕਲੀ ਪੋਤੇ ਵਾਲੀ ਕਹਾਣੀ ਸੁਣਾਉਂਦਿਆਂ ਹੋਰ ਕੀ ਚਾਨਣਾ ਪਾਇਆ।
ਦੇਸ਼ ਦੀ ਰਾਜਨੀਤੀ ਔਰ ਕਾਂਗਰਸ ਦੀ ਰਾਜਨੀਤੀ ਦੇ ਵਿੱਚ ਬੜਾ ਵੱਡਾ ਰੋਲ ਹੈ। ਅੱਜ ਸਾਡੇ ਵਿੱਚ ਸਰਦਾਰ ਇੰਦਰਜੀਤ ਸਿੰਘ ਜੀ ਬੱਬੂ ਸਾਹਿਬ ਆਏ ਨੇ, ਜਿਹੜੇ ਕਿ ਸਾਡੇ ਸਾਬਕਾ ਰਾਸ਼ਟਰਪਤੀ giani zail singh ਜੀ ਦੇ ਪੋਤਰੇ ਨੇ। ਤੁਸੀਂ ਸਾਰਿਆਂ ਨੇ ਪਿਛਲੇ 4-5 ਦਿਨਾਂ ਦੇ ਵਿੱਚ ਵੇਖਿਆ ਕਿ ਬਹੁਤ ਸਾਰੀ controversies ਜਿਹੜੀਆਂ ਨੇ ਉਹ ਉੱਠੀਆਂ ਸੀ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ ਦੇ ਇੱਕ ਬਿਆਨ ਨੂੰ ਲੈ ਕੇ।
ਜਿਸ ਦਾ ਕਿ ਸਪਸ਼ਟੀਕਰਨ ਵੜਿੰਗ ਸਾਹਿਬ ਖੁਦ ਵੀ ਦੇ ਚੁੱਕੇ ਆ ਔਰ congress ਪਾਰਟੀ ਦੇ ਸਾਰੇ ਲੀਡਰ ਸਾਹਿਬਾਨ ਵੀ ਔਰ ਸਮਾਜ ਦੇ ਵੱਖ-ਵੱਖ ਵਰਗਾਂ ਦੇ ਵੱਲੋਂ ਵੀ ਇਸ ਗੱਲ ਦਾ ਜ਼ਿਕਰ ਜਿਹੜਾ ਉਹ ਹੋਇਆ। ਇੱਕ ਹੋਰ ਜ਼ਿਕਰ ਜਿਹੜਾ giani zail singh ਜੀ ਬਾਰੇ ਹੋਇਆ ਸੀਗਾ, ਜਿਸ ਦੇ ਚੱਲਦਿਆਂ ਅੱਜ ਸਾਡੇ ਵਿੱਚ ਇੰਦਰਜੀਤ ਸਿੰਘ ਬੱਬੂ ਸਾਹਿਬ ਤੁਹਾਡੇ ਨਾਲ ਰੂਬਰੂ ਹੋਣਗੇ, ਗੱਲਬਾਤ ਰੱਖਣਗੇ, ਆਪਣੇ ਬਾਰੇ ਦੱਸਣਗੇ, giani zail singh ਜੀ ਦੇ ਜਿਹੜਾ ਜੀਵਨ ਸੀਗਾ ਉਹਦੇ ਬਾਰੇ ਚਰਚਾ ਕਰਨਗੇ ਔਰ congress ਦੀ ਇਸ ਦੇਸ਼ ਨੂੰ ਕੀ ਦੇਣ ਸੀ ਜਾਂ ਗਿਆਨੀ ਜੀ ਦੀ ਕੀ ਦੇਣ ਸੀ ਉਹਦੇ ਬਾਰੇ ਤੁਹਾਡੇ ਨਾਲ ਅੱਜ ਰਾਬਤਾ ਕਰਨਗੇ। ਮੈਂ ਬੇਨਤੀ ਕਰੂੰਗਾ ਇੰਦਰਜੀਤ ਜੀ ਨੂੰ ਕਿ ਉਹ ਤੁਹਾਡੇ ਨਾਲ ਰਾਬਤਾ ਕਰ, ਗੱਲਬਾਤ ਕਰਨ, ਰੂਬਰੂ ਹੋਣ, ਕਿਉਂਕਿ ਅੱਜ ਅਸੀਂ ਪਹਿਲਾਂ ਹੀ ਬਹੁਤ ਲੇਟ ਆ। ਤੁਹਾਡੇ ਕੋਲੋਂ ਹੱਥ ਜੋੜ ਕੇ ਅਸੀਂ ਮਾਫੀ ਵੀ ਮੰਗਦੇ ਹਾਂ। ਮੈਂ ਬੇਨਤੀ ਕਰੂੰਗਾ ਬੱਬੂ ਜੀ ਨੂੰ ਕਿ ਉਹ ਗੱਲਬਾਤ ਕਰਨ। ਬੱਬੂ ਜੀ।
ਸਭ ਤੋਂ ਪਹਿਲਾਂ ਤਾਂ ਮੇਰੀ ਫਤਿਹ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇੱਥੇ congress ਦੇ ਹੈੱਡ ਆਫਿਸ ਤਰਨ ਤਾਰਨ ਆਇਆ। ਸਭ ਤੋਂ ਪਹਿਲਾਂ ਤਾਂ ਮੈਂ ਪਵਿੱਤਰ ਧਰਤੀ ਨੂੰ ਪ੍ਰਣਾਮ ਕਰਦਾ ਤਰਨ ਤਾਰਨ ਦੀ। ਥੋੜ੍ਹੇ ਬਾਅਦ 'ਚ ਤੁਹਾਨੂੰ ਇਹ ਗੱਲ ਦੱਸਾਂਗਾ। ਸਭ ਤੋਂ ਪਹਿਲਾਂ ਇੱਕ ਗੱਲ ਕਹਿਣਾ ਚਾਹੁੰਦਾ ਹੈ ਕਿ aam aadmi party, ਅੱਜ ਭਾਈ ਸਾਹਿਬ ਨੇ ਕਲੀਅਰ ਕਰਤਾ ਕਿ giani zail singh ਦਾ ਗ੍ਰੈਂਡਸਨ ਇੰਦਰਜੀਤ ਸਿੰਘ ਹੈ ਤੇ aam aadmi party Duplicate grandson ਨਾਲ ਹੀ ਕੰਮ ਚਲਾਈ ਜਾਂਦੇ ਆ। ਤੇ ਚਲੋ ਅੱਜ ਕਲੀਅਰ ਹੋ ਗਿਆ ਕੌਣ ਅਸਲੀ ਗ੍ਰੈਂਡਸਨ ਹੈ ਤੇ ਕੌਣ ਨਕਲੀ। ਬਾਕੀ ਮੈਂ ਕਹਿਣਾ ਚਾਹੁੰਦਾ ਕਿ congress ਪਾਰਟੀ ਬਾਰੇ ਜਦੋਂ ਮੈਂ ਪੈਦਾ ਹੋਇਆ ਸੀ 1962 'ਚ, ਉਦੋਂ ਗਿਆਨੀ ਜੀ congress ਦੇ ਟੈਕਸ ਮੰਤਰੀ ਸੀ। ਉਸ ਤੋਂ ਬਾਅਦ ਜੇਲ੍ਹ ਮੰਤਰੀ ਰਹੇ, congress ਦੇ ਪ੍ਰਧਾਨ ਵੀ ਰਹੇ। ਮਤਲਬ congress ਦੇ ਨੇ, ਗਾਂਧੀ ਫੈਮਿਲੀ ਨੇ ਗਿਆਨੀ ਫੈਮਿਲੀ ਨੂੰ ਬਹੁਤ ਕੁਝ ਦਿੱਤਾ। ਔਰ ਇੱਕ ਤੁਸੀਂ ਦੇਖੋ, ਰਜਵਾੜਾ ਨਾਲ ਲੜ ਕੇ ਇੱਕ ਛੋਟੇ ਜਿਹੇ ਘਰ ਤੋਂ giani zail singh ਜੀ ਇੱਕ 10 ਬਾਈ 10 ਦੇ ਕਮਰੇ 'ਚ, ਜਿਹੜਾ ਸਾਥ ਤੁਸੀਂ ਯਾਦਗਾਰ ਅਸੀਂ ਬਣਾਈ ਹੈ ਉਹਨਾਂ ਦੀ, ਤੁਸੀਂ ਆ ਕੇ ਦੇਖ ਸਕਦੇ ਹੋ, ਜਿੱਥੇ ਉਹ ਪੈਦਾ ਹੋਏ ਸੀਗੇ, ਉੱਥੋਂ ਉੱਠ ਕੇ ਕਿੱਥੇ ਤੱਕ ਪਹੁੰਚੇ। ਇਹ ਇੱਕ congress ਦੀ ਵੀ ਦੇਣ ਸੀਗੀ ਤੇ ਇੱਕ ਇਹ ਵੀ ਕਹਿ ਸਕਦੇ ਹਾਂ ਕਿ ਪਾਰਟੀ ਇੱਕ ਮਾਂ ਦੀ ਤਰ੍ਹਾਂ ਹੁੰਦੀ ਹੈ। ਅਗਰ ਤੁਸੀਂ ਪਾਰਟੀ ਦੀ ਸੇਵਾ ਕਰਦੇ ਹੋ, ਪਾਰਟੀ ਪਿੱਛੇ ਨਹੀਂ ਹਟਦੀ। ਔਰ ਪਾਰਟੀ ਨੂੰ ਜਿਹੜਾ ਕੋਈ ਵੀ ਲੀਡਰ ਹੋ, ਉਹ ਸਭ ਤੋਂ ਪਹਿਲਾਂ ਅਗਰ ਆਪਣੀ ਛੱਡ ਕੇ ਪਾਰਟੀ ਦੇ ਬਾਰੇ ਸੋਚੇਗਾ ਤਾਂ ਨੈਚੁਰਲੀ ਉਹ ਆਪ ਵੀ ਉੱਠੇਗਾ ਤੇ ਪਾਰਟੀ ਨੂੰ ਵੀ ਉਠਾਏਗਾ। ਮੈਂ ਇਹ ਵੀ ਚੀਜ਼ ਤੁਹਾਨੂੰ ਕਹਿਣਾ ਚਾਹੁੰਦਾ ਕਿ ਜਿਸ ਤਰੀਕੇ ਨਾਲ ਇਹ ਹਾਲਾਤ ਹੋਏ ਨੇ, ਮੈਨੂੰ ਜਦੋਂ ਪਤਾ ਲੱਗਿਆ, ਮੈਂ ਇੱਕ ਚੀਜ਼ ਤੁਹਾਨੂੰ ਕਹਿਣਾ ਚਾਹੁੰਦਾ ਕਿ ਅੱਜ ਤੋਂ 5 ਸਾਲ ਪਹਿਲਾਂ ਜਦੋਂ ਮੈਂ bjp join ਕੀਤੀ ਸੀਗੀ, ਉਹ ਮੈਂ ਦੇਖਿਆ ਕਿ ਚਲੋ bjp ਵਾਲਿਆਂ ਨਾਲ ਮੇਰਾ ਰਿਲੇਸ਼ਨ ਕਾਫੀ ਅੱਛਾ ਰਿਹਾ, ਸ਼ਤਰੂਘਨ ਸਿਨਹਾ ਨਾਲ ਵੀ ਸੀਗਾ, ਕੀਰਤੀ ਆਜ਼ਾਦ ਨਾਲ ਵੀ ਸੀ, ਹੋਰ ਕਾਫੀ ਲੀਡਰ ਸੀਗੇ। ਉਹਨਾਂ ਨੇ ਬਹਿਲਾ ਫੁਸਲਾ ਕਰ ਮੈਨੂੰ ਆਪਦੇ ਵਿੱਚ ਕਰਾ ਲਿਆ। ਤੁਸੀਂ ਮੈਂ ਕਿਹਾ ਪੇਪਰਾਂ 'ਚ ਵੀ ਪੜ੍ਹਿਆ ਹੋਣਾ, ਸਾਰਾ ਦੇਖਿਆ ਹੋਣਾ, ਕਿਉਂਕਿ ਕਿਸਾਨ ਅੰਦੋਲਨ ਚੱਲ ਰਿਹਾ ਸੀਗਾ, bjp ਦਾ ਬਹੁਤ ਬੁਰਾ ਹਾਲ ਸੀ। ਉਹਨਾਂ ਨੇ ਮੈਨੂੰ ਯੂਜ਼ ਕੀਤਾ, ਉਹ ਯੂਜ਼ ਕਰਦੇ ਨੇ, ਉਹ ਹਰੇਕ ਨੂੰ ਯੂਜ਼ ਕਰਦੇ। ਮੈਂ ਇੱਕ ਚੀਜ਼ 5 ਸਾਲਾਂ 'ਚ ਇੱਕ ਚੀਜ਼ ਨੋਟ ਕਰ ਲਈ bjp ਦੀ ਕਿ ਉਹ ਪਾਰਟੀ ਇੱਕ ਇਹੋ ਜਿਹੀ ਹੈਗੀ, ਉਹ ਪਾਰਟੀ ਕਦੇ ਵੀ ਸਿੱਖਾਂ ਦੀ ਪਾਰਟੀ ਨਹੀਂ ਹੋ ਸਕਦੀ। ਉੱਥੇ ਕੋਈ ਵੀ ਸਿੱਖ ਆਦਮੀ ਨੂੰ ਉਹ ਯੂਜ਼ ਕਰਦੇ ਨੇ ਤੇ ਯੂਜ਼ ਐਂਡ ਥਰੋ। ਤੁਸੀਂ ਦੇਖ ਲਿਓ ਆਉਣ ਵਾਲੇ ਟਾਈਮ ਦੇ ਅੰਦਰ ਵੀ ਆ ਬਿੱਟੂ ਅੱਜ ਜਿਹੜੇ ਗੁਣਗਾਨ ਗਾਉਂਦਾ ਹੈ bjp ਦੇ, ਇੱਕ ਟਾਈਮ ਉਹਦਾ ਇੰਟਰਵਿਊ ਆਇਆ ਸੀਗਾ ਕਿ ਇਸ ਬੰਦਿਆਂ ਨੂੰ ਤਾਂ ਮੈਂ ਜੁੱਤੀਆਂ ਨਾਲ ਪਿੱਟੂੰਗਾ, ਤੇ ਅੱਜ ਉੱਥੇ ਹੀ ਜਾ ਕੇ ਉਹਨਾਂ ਦੀ ਜੁੱਤੀਆਂ ਚੱਟੀ ਜਾਂਦਾ ਹੈ। ਉਹਨੂੰ ਵੀ ਦੇਖ ਲਿਓ, ਆਉਣ ਵਾਲੇ ਟਾਈਮ ਤੇ ਉਹਨਾਂ ਨੇ ਸਾਈਡ ਲਾਈਨ ਕਰ ਦੇਣਾ। ਇੱਕ ਚੀਜ਼ ਮੈਂ ਕਹਿਣਾ ਚਾਹੁੰਦਾ ਕਿ ਪਾਰਟੀ 'ਚ ਸਾਰੇ ਹੀ ਗਲਤ ਨਹੀਂ ਹੁੰਦੇ, ਕੋਈ ਆਪਣੀ ਗਲਤ ਗੱਲ ਨਹੀਂ ਕਰਨਾ ਚਾਹੁੰਦਾ। ਆਦਮੀ ਇੱਕ ਕਹਿੰਦੇ ਨੇ ਗਲਤੀਆਂ ਦਾ ਪੁਤਲਾ ਹੈ। ਕਈ ਵਾਰੀ ਬੰਦਾ ਅੱਛੇ ਵਾਸਤੇ ਚੀਜ਼ ਕਰਦਾ ਹੈ, ਅੱਛੀ ਚੀਜ਼ ਕਰਨ ਨੂੰ ਫਿਰਦਾ ਹੈ, ਪਰ ਉਹ ਕੁਦਰਤੀ ਇਸ ਤਰ੍ਹਾਂ ਦੀ ਗੱਲ ਹੋ ਜਾਂਦੀ, ਉਹਦਾ ਮਤਲਬ ਗਲਤ ਲਿੱਤਾ ਜਾਂਦਾ। ਹੁਣ ਤੁਸੀਂ ਨੋਟ ਕਰੋ, ਤੁਹਾਡੇ ਤਰਨ ਤਾਰਨ ਦੀ ਮੈਂ ਗੱਲ ਹੀ ਕਰਨਾ ਚਾਹੁੰਦਾ। ਅੱਜ ਤੋਂ ਇੱਥੇ ਮੇਰੇ ਨਾਲ ਅਵਤਾਰ ਸਿੰਘ ਜੀ ਵੀ ਬੈਠੇ ਨੇ, ਸਾਡੇ ਰਾਮਗੜੀਆ ਤੋਂ ਹੈਗੇ ਨੇ, ਇੱਥੇ ਰਾਮਗੜੀਆ ਬੁੰਗਾ ਸਾਹਿਬ ਤੋਂ ਉਹਨਾਂ ਦਾ ਕਾਫੀ ਹੋਲਡ ਹੈ। ਜਦੋਂ ਲਾਲਜੀਤ ਭੁੱਲਰ ਨੇ ਰਾਮਗੜੀਆ ਨੂੰ ਗੋਲੀ ਕੱਟ ਗਿਆ ਸੀ, ਉਸ ਟਾਈਮ ਤੇ ਉਹ ਗੱਲ ਜਿਹੜੀ ਕੀਤੀ ਗਈ ਉਹਨਾਂ ਦੀ, ਉਹ ਟੌਂਟ ਸੀ। Aam aadmi party ਵਾਲਿਆਂ ਦੇ ਲਾਲਜੀਤ ਭੁੱਲਰ ਦੀ ਟੌਂਟ ਸੀ, ਉਹ ਗਲਤ ਗੱਲ ਸੀਗੀ। ਅਸੀਂ ਸਾਰਿਆਂ ਨੇ ਇੱਥੋਂ ਹੀ ਇਹਨਾਂ ਸਾਰੇ ਰਾਮਗੜ੍ਹ ਬੁੰਗਾ ਸਾਹਿਬ ਅਸੀਂ ਮੀਟਿੰਗ ਕੀਤੀ, ਉਸ ਤੋਂ ਬਾਅਦ ਕਾਨਫਰੰਸ ਕੀਤੀਆਂ, ਸਾਰਾ ਕੁਝ ਕੀਤਾ। ਅਸੀਂ ਇਹ ਸ਼ਰਤ ਰੱਖੀ ਕਿ ਮਾਫੀ ਮੰਗੀ ਜਾਵੇ ਜਾਂ ਲਾਲਜੀਤ ਭੁੱਲਰ ਨੂੰ ਲਾਹਿਆ ਜਾਵੇ। ਲਾਲਜੀਤ ਭੁੱਲਰ ਨੇ ਜਾ ਕੇ ਹਰਮੰਦਰ ਸਾਹਿਬ ਬੁੰਗਾ ਸਾਹਿਬ ਉੱਥੇ ਮਾਫੀ ਮੰਗੀ ਰਾਮਗੜੀਆਂ ਤੋਂ ਸਾਰਿਆਂ ਤੋਂ। ਉਸ ਤੋਂ ਬਾਅਦ ਭਗਵੰਤ ਸਿੰਘ ਮਾਨ ਇੱਥੇ ਖੁਦ ਆਏ, ਐਜ ਏ ਮੋਢੀ ਹੁੰਦੇ ਹੋਏ ਇੱਥੇ ਉਹਨਾਂ ਨੇ ਸਾਰੇ ਸਮਾਜ ਤੋਂ ਮਾਫੀ ਮੰਗੀ ਤੇ ਇਹ ਸਮਾਜ ਨੇ ਉਹਨੂੰ ਮਾਫ ਵੀ ਕਰ, ਠੀਕ ਹੈ।
ਦੇਖੋ, ਆਪਣਾ ਪੰਜਾਬ ਦੇ ਆਪਾਂ ਲੋਕ ਹੈਗੇ ਆ, ਸਾਡਾ ਦਿਲ ਬਹੁਤ ਵੱਡਾ ਹੈ। ਆਪਾਂ ਬੰਦਾ ਮਾਫੀ ਮੰਗ ਲੈਂਦਾ, ਹੱਥ ਜੋੜ ਕੇ ਮਾਫ ਵੀ ਕਰ। ਜਦ ਕਿ ਅਗਰ ਰਾਜਾ ਵੜਿੰਗ ਜੀ ਨੇ ਜੋ ਗੱਲ ਕਹੀ, ਉਹ ਗੱਲ ਠੀਕ ਹੈ, ਉਹਨਾਂ ਤੋਂ ਗਲਤੀ ਜ਼ਰੂਰ ਹੋਈ ਹੈ, there is no doubt, ਪਰ ਉਹਨਾਂ ਨੇ ਮਾਫੀ ਵੀ ਮੰਗੀ ਹੈ। ਪਰ ਇੱਕ ਚੀਜ਼ ਦੇਖੋ, ਉਹਨਾਂ ਨੇ ਜਿਸ ਤਰੀਕੇ ਨਾਲ ਗੱਲ ਕਹਿਣੀ ਚਾਹੀਦੀ, ਥੋੜ੍ਹਾ ਜਿਹਾ ਉਹ ਹੋ ਗਿਆ, ਮਤਲਬ ਤਰੀਕਾ ਗਲਤ ਹੋ ਗਿਆ। ਉਹਨਾਂ ਦਾ ਬੇਸਿਕਲੀ ਕਹਿਣ ਦਾ ਮਤਲਬ ਸੀ, ਹੁਣ giani zail singh ਜੀ ਸੀਗੇ, ਉਹ ਨੈਚੁਰਲੀ ਪਾਠ ਕਰਦੇ ਸੀ। ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਦਾ, ਜਿਹੜੇ ਆਪਣੇ ਆਪ ਨੂੰ akali dal ਵਾਲੇ ਆਪਣੇ ਆਪ ਨੂੰ ਗੁਰੂ ਦਾ ਕਹਿੰਦੇ, ਗੁਰੂ ਘਰ ਦੇ ਅਸੀਂ ਬੰਦੇ ਆ। ਮੈਂ ਚੈਲੰਜ ਕਰਦਾ ਸਾਰਿਆਂ ਨੂੰ, ਇਹਨਾਂ ਪ੍ਰਕਾਸ਼ ਸਿੰਘ ਬਾਦਲ ਤਾਂ ਹੁਣ ਰਹੇ ਨਹੀਂ, ਮੈਂ sukhbir badal ਨੂੰ ਚੈਲੰਜ ਕਰਦਾ, ਅਗਰ ਉਹ ਇੱਕ ਦੱਸ ਦੇ ਕਿਹੜੇ ਪੰਨੇ ਤੇ ਗੁਰੂ ਸਾਹਿਬ ਦੀ ਕਿਹੜੀ ਬਾਣੀ ਲਿਖੀ ਹੋਈ, ਉਹ ਦੱਸ ਦੇ ਤਾਂ ਮੈਂ ਰਾਜਨੀਤੀ ਛੱਡ ਦਾਂਗਾ। ਔਰ giani zail singh ਜੀ ਨੂੰ ਪੂਰਾ ਗ੍ਰੰਥ ਸਾਹਿਬ ਯਾਦ ਸੀ ਮੂੰਹ ਜ਼ੁਬਾਨੀ। ਰਾਜਾ ਵੜਿੰਗ ਜੀ ਦਾ ਕਹਿਣ ਦਾ ਮਕਸਦ ਇਹ ਸੀਗਾ ਕਿ congress ਪਾਰਟੀ ਨੇ ਕਿੱਥੋਂ ਬੰਦੇ ਚੱਕ ਕੇ ਕਿੱਥੇ ਕਿੱਥੇ ਪਹੁੰਚਾਏ। ਰਹਿ ਗਈ ਗੱਲ buta singh ਜੀ ਦੀ। ਹੁਣ ਮੇਰੇ ਖਿਆਲ ਨਾਲ ਰਾਜਾ ਵੜਿੰਗ ਜੀ ਨੂੰ ਇੰਨਾ ਪਤਾ ਨਹੀਂ ਸੀਗਾ, ਜਦੋਂ giani zail singh ਜੀ home ਮਿਨਿਸਟਰ ਸੀਗੇ, ਜਦੋਂ home ਮਿਨਿਸਟਰ ਸੀਗੇ ਉਦੋਂ ਉੱਥੋਂ ਟਿਕਟ ਦਿੱਤੀ ਗਈ, buta singh ਨੂੰ ਉੱਥੋਂ ਜਿਤਾਇਆ ਗਿਆ, ਕਿਉਂਕਿ ਉਹ ਐਸਸੀ ਸਮਾਜ ਤੋਂ ਪੜ੍ਹੇ ਲਿਖੇ ਬੰਦੇ ਸੀ, ਬਹੁਤ ਇੰਟੈਲੀਜੈਂਟ ਬੰਦੇ ਸੀ। ਮੇਰਾ ਵੀ ਉਹਨਾਂ ਨਾਲ ਬਹੁਤ ਚੰਗਾ ਪਿਆਰ ਰਿਹਾ buta singh ਜੀ ਨਾਲ। ਉਹ ਸਾਡੀ ਆਪਸ 'ਚ ਤੁਹਾਨੂੰ ਮੈਂ ਵਿੱਚ ਦੱਸਾਂਗਾ, ਹਲਕੀ ਤੂੰ ਤੂੰ ਮੈਂ ਵੀ ਹੋਈ ਹੈ। ਉਹ ਉਹਨਾਂ ਨੇ ਮਿਲਾਇਆ, ਇੰਦਰਾ ਜੀ ਨੂੰ ਮਿਲਾਇਆ, ਕਿਉਂਕਿ congress ਪਾਰਟੀ ਕਿਹੋ ਜਿਹੀ ਪਾਰਟੀ ਹੈ, ਸਾਰੇ ਸਮਾਜ ਨੂੰ ਲੈ ਕੇ ਚੱਲਦੀ ਹੈ। ਉਹ ਕੋਈ ਜਿਸ ਤਰੀਕੇ ਨਾਲ bjp ਨਹੀਂ ਕਿ ਹਿੰਦੂ ਰਾਸ਼ਟਰ ਨੂੰ ਲੈ ਕੇ ਚੱਲਣਾ, ਸਾਨੂੰ ਹਿੰਦੂ ਰਾਸ਼ਟਰ ਹੀ ਚਾਹੀਦਾ, ਨੋ। ਰਹਿੰਦੀ ਖੁੰਦੀ ਕਸਰ ਜਿਹੜੀ ਸੀਗੀ ਉਹ sukhbir badal ਨੇ ਕੱਢੀ। ਅੱਜ ਗੱਲ ਕਰਦੇ ਨੇ sukhbir badal ਕਰਦੇ, ਉਹਨਾਂ ਦੀ ਮਿਸਿਸ ਗੱਲ ਕਰਦੇ, ਨਸ਼ੇ ਦੀ ਗੱਲ ਕਰਦੇ। ਨਸ਼ਾ ਲਿਆਉਣ ਵਾਲਾ ਕੌਣ ਸੀ? ਨੌਜਵਾਨਾਂ ਨੂੰ ਖਰਾਬ ਕਰਨ ਵਾਲਾ ਕੌਣ ਸੀ? ਅੱਜ ਨਸ਼ਾ ਕੌਣ ਇੱਥੇ ਇੰਟਰੋਡਿਊਸ ਕੀਤਾ? akali dal ਦੇ ਰਾਜ 'ਚ ਹੀ ਸ਼ੁਰੂ ਹੋਇਆ। ਤੇ ਤੁਸੀਂ ਇਲਜ਼ਾਮ ਲਾਉਂਦੇ ਹੋ congress ਤੇ। ਮੈਂ ਇੱਕ ਪੁੱਛਣਾ ਚਾਹੁੰਦਾ ਨੂੰ, congress ਦੇ ਰਾਜ, ਅੱਜ ਤੋਂ ਪਹਿਲਾਂ congress ਦਾ ਰਾਜ ਸੀਗਾ, ਕੈਪਟਨ ਅਮਰਿੰਦਰ ਸਿੰਘ ਦਾ ਰਾਜ ਸੀਗਾ, ਕੈਪਟਨ ਅਮਰਿੰਦਰ ਸਿੰਘ ਵੀ ਇਹਨਾਂ ਨਾਲ ਮਿਲਿਆ ਹੋਇਆ ਸੀਗਾ। ਅੱਜ ਉਹ ਵੀ ਦੇਖੋ bjp 'ਚ ਗਿਆ। ਉਹ ਘਰ ਦਾ ਨਾ ਘਾਟ ਦਾ, ਉਹਦਾ ਹਵਾਲਾ ਰੱਖਿਆ ਅਮਰਿੰਦਰ ਸਿੰਘ ਦਾ, ਹੱਥ ਪੱਲੇ ਕੁਛ ਨਹੀਂ ਉਹਦੇ। ਸਾਰਾ ਬੇੜਾ ਤਾਂ ਇਹਨਾਂ ਨੇ ਦੋਨਾਂ ਨੇ ਮਿਲ ਕੇ ਕੀਤਾ, akali dal ਨੇ ਸ਼ੁਰੂ ਕੀਤਾ। ਜੇ ਤੂੰ ਗੁਟਕਾ ਸਾਹਿਬ ਫੜ ਕੇ ਹੱਥ 'ਚ ਪ੍ਰੋਮਿਸ ਕਰਦਾ ਹੈ, ਮਹਾਰਾਜ ਬੇਅਦਬੀ ਤਾਂ ਤੁਸੀਂ ਕੀਤੀ ਹੈ।
ਦੱਸੋ ਕਿਹੜੇ ਕਾਂਡ ਨਹੀਂ ਕੀਤੇ? ਔਰ ਨਾਮ ਲਾਉਂਦੇ ਆ congress ਦਾ। ਔਰ ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਅੰਦਰ ਜਦ ਤੱਕ congress ਗਵਰਨਮੈਂਟ ਨਹੀਂ ਆਉਂਦੀ, ਪੰਜਾਬ ਦਾ ਭਲਾ ਨਹੀਂ ਹੋ ਸਕਦਾ, ਕਿਉਂਕਿ congress ਹੀ ਇੱਕ ਇਹੋ ਜਿਹੀ ਪਾਰਟੀ ਹੈਗੀ ਜਿਹੜੀ ਕਿ ਸਾਰੇ ਸਮਾਜ ਨੂੰ ਇਕੱਠੀ ਲੈ ਕੇ ਚੱਲਦੀ ਹੈ। ਰਾਜਾ ਵੜਿੰਗ ਜੀ ਮੇਰੇ ਛੋਟੇ ਭਰਾ ਨੇ, ਬੜੇ ਹੀ ਵਧੀਆ ਬੰਦੇ ਨੇ। ਤੁਸੀਂ ਕਦੇ ਮਿਲੋਗੇ ਤਾਂ ਬੜੇ ਪਿਆਰ ਨਾਲ ਮਿਲਣਗੇ ਔਰ ਬੜੇ ਹੀ ਉਹ ਨਿਮਰਤਾ। ਉਹਨਾਂ ਤੋਂ ਜਿਹੜੀ ਗਲਤੀ ਹੋਈ ਉਹ ਉਹਦੀ ਸਮਝ ਗਏ, ਜੇ ਵੱਡਾ ਭਰਾ ਸਮਝ ਕੇ ਮੈਂ ਹੱਥ ਜੋੜ ਕੇ ਸਾਰਿਆਂ ਤੋਂ ਮਾਫੀ ਮੰਗਦਾ, ਸਮਾਜ ਤੋਂ ਮਾਫੀ ਮੰਗਦਾ, ਐਸਸੀ ਸਮਾਜ ਤੋਂ। ਔਰ ਮੈਨੂੰ ਇੰਨੀ ਆਸ ਹੈ ਕਿ ਮੇਰੇ ਕਹਿਣ ਤੇ buta singh ਜੀ ਦੇ ਉਹ ਜਿਹੜੇ ਬੇਟੇ ਨੇ ਤੇ ਉਹਨਾਂ ਦੇ ਨੈਫਿਊ ਵੀ ਨੇ, ਉਹਨਾਂ ਦੀ ਬਿਆਨ ਵੀ ਆਇਆ ਸੀਗਾ ਕਿ ਉਹ ਮਾਫ ਕਰਨਗੇ। ਤੇ ਉਹ ਦੇਖੋ, ਇਨਸਾਨ ਤੋਂ ਗਲਤੀ ਹੁੰਦੀ ਹੈ। ਉਹ ਜਿਹੜਾ ਆਪਾਂ ਹੈਗੇ ਆ ਬਖਸ਼ਣਹਾਰ ਹੈ ਹਮੇਸ਼ਾ ਹੀ ਪੰਜਾਬੀ ਬੰਦਾ, ਕਹਿੰਦੇ ਆਦਮੀ ਤਾਂ ਗਲਤੀਆਂ ਦਾ ਪੁਤਲਾ ਹੈਗਾ। ਚਲੋ ਗਲਤੀ ਹੋ ਗਈ ਹੈ, ਪਰ ਉਹਨਾਂ ਨੇ ਹੱਥ ਜੋੜ ਕੇ ਮਾਫੀ ਮੰਗੀ ਹੈ, ਸਭ ਕੁਝ ਮੰਗਿਆ ਤੇ।